ਵਾਰਿਸ ਪੰਜਾਬ ਦੀ ਸੀਨੀਅਰ ਲੀਡਰਸ਼ਿਪ ਅੱਜ ਪਾਰਟੀ ਦੀ ਸ਼ੁਰੂਆਤ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਨ ਲਈ ਪਹੁੰਚੇ ਨੇ।
ਕਰ ਲਓ, ਬਾਈਟ ਕਰ ਲੱਗੇ ਕਰ ਲਓ।
ਅ,
ਹਾਂ, ਸਭ ਤੋਂ ਪਹਿਲਾਂ ਅ, ਆਮ ਸੰਗਤ ਨੂੰ ਜਾਂ ਪੰਜਾਬ ਵਾਸੀਆਂ ਨੂੰ ਕੀ ਅਪੀਲ ਹੈ?
ਅਪੀਲ ਜੀ, ਸਭ ਤੋਂ ਪਹਿਲਾਂ ਤਾਂ ਅੱਜ ਅਸੀਂ ਉਰੇ ਦੇਖੋ ਪਾਰਟੀ ਦੇ ਤੌਰ ਤੇ ਕੋਈ ਵੀ ਫੰਕਸ਼ਨ ਅਟੈਂਡ ਕਰਨਾ ਜਾਂ ਕੁਝ ਵੀ ਫੰਕਸ਼ਨ ਕਰਨਾ, ਅਸੀਂ ਪਹਿਲਾਂ ਕਿਹਾ ਵੀ ਅਸੀਂ ਗੁਰੂ ਸਾਹਿਬ ਦਾ, ਛੇਵੇਂ ਪਾਤਸ਼ਾਹੀ ਦਾ, ਮੀਰੀ ਪੀਰੀ ਦਾ, ਹਰਗੋਬਿੰਦ ਮਹਾਰਾਜ ਜੀ ਦਾ ਆਸ਼ੀਰਵਾਦ ਲਈਏ, ਉਸ ਤੋਂ ਬਾਅਦ ਅਸੀਂ ਪਾਰਟੀ ਦੀ ਕੋਈ ਵੀ ਕਾਰਵਾਈ ਸ਼ੁਰੂ ਕਰਨੀ ਹੈ। ਹੁਣ ਮਤਲਬ ਅਸੀਂ ਫ੍ਰੀ ਹੈ, ਅਸੀਂ ਪਾਰਟੀ ਦਾ ਕੋਈ ਵੀ ਕਾਰਵਾਈ ਸ਼ੁਰੂ ਕਰ ਸਕਦੇ ਹਾਂ।
ਆਉਣ ਵਾਲੀਆਂ ਜਿੰਨੀਆਂ ਚੋਣਾਂ ਨੇ, ਉਹਦੇ ਵਿੱਚ ਸਾਰੇ ਹਿੱਸਾ ਲਓਗੇ?
ਪਰ ਸਵਾਲ
ਲੁਧਿਆਣਾ ਜ਼ਿਮਨੀ ਚੋਣ ਆ ਰਹੀ ਹੈ।
ਬਿਲਕੁਲ ਜੀ, ਨਹੀਂ ਉਹ ਪਤਾ ਨਹੀਂ ਐਸਜੀਪੀਸੀ ਉਹਦਾ ਫੈਸਲਾ ਕਰਾਂਗੇ ਜਾਂ ਵੈਸੇ ਜਿਹੜੀ ਸਤਾਈ ਵਾਲੀ ਉਹਦੇ ਚ ਪੱਕਾ ਹੈ।
ਅੱਛਾ, ਜਿਹੜਾ ਬਾਕੀ ਪਾਰਟੀਆਂ ਕਰਦੀਆਂ ਨੇ ਕਿ ਵੀ ਪਾਰਟੀ ਨਹੀਂ ਬਣ ਸਕਦੀ, ਪਾਰਟੀ 'ਚ ਬੜੇ ਨੋਰਮਸ ਨੇ, ਬੜੀਆਂ ਅ, ਤਰੀ- ਅ, ਉਹ ਚੀਜ਼ਾਂ ਹੈਗੀਆਂ ਨੇ, ਕਿਆ ਪੂਰੀਆਂ ਕਰ ਪਾਉਣਗੇ, ਸਵਾਲ ਖੜੇ ਕਰਦੇ ਨੇ। ਕਿਆ
ਕੋਈ ਨਹੀਂ ਜੀ, ਉਹ ਲਾਉਣ ਆਬਜੈਕਸ਼ਨ, ਜੋ ਉਹਨਾਂ ਨੂੰ ਲੱਗਦਾ ਅਸੀਂ ਦਵਾਂਗੇ ਜਵਾਬ।
ਨਹੀਂ, ਉਹ ਆਬਜੈਕਸ਼ਨ ਨਹੀਂ ਲਾ ਰਹੇ, ਕਹਿੰਦੇ ਜੀ ਫਾਰਮ ਭਰਨੇ ਜਾਂ ਫਾਰਮ ਦੇ ਵਿੱਚ ਆਪਣੇ
ਸਾਰਾ ਕੁਝ ਹੋ ਜਾਂਦਾ ਹੈ ਜੀ। ਬਾਈ ਜੀ, ਗੱਲ ਪਤਾ ਕੀ ਹੈ, ਜਦੋਂ ਸੰਗਤ ਤੁਹਾਡੇ ਨਾਲ ਹੈ ਨਾ, ਫਿਰ ਸਭ ਕੁਝ ਹੋ ਜਾਂਦਾ ਹੈ। ਬੇਸਿਕ ਜਿਹੜੀ ਅਸਲ ਗੱਲ ਹੈ, ਜਦ ਸੰਗਤ ਹੀ ਨਹੀਂ ਨਾਲ, ਲੋਕੀ ਤਾਂ ਸਾਨੂੰ ਫੋਨ ਕਰ ਕਰ ਅਸੀਂ ਕਮਲੇ ਕਰਤੇ ਜੀ, ਬਾਈ ਜੀ ਫਾਰਮ ਦਿਓ, ਅਸੀਂ ਫਾਰਮ ਭਰਨੇ ਆ, ਆਨਲਾਈਨ ਪਾਓ ਫਾਰਮ, ਅਸੀਂ ਭਰੀਏ ਫਾਰਮ।
ਹੂੰ
ਜੀ।
ਦੂਰੋਂ ਕਈ ਗੁਰਦਾਸਪੁਰ, ਹੁਸ਼ਿਆਰਪੁਰ, ਇੱਧਰ ਜੀਰੇ ਤੋਂ ਤੇ ਚੰਡੀਗੜ੍ਹੋਂ, ਮੋਹਾਲੀ ਤੋਂ, ਸਾਰੇ ਪਾਸੋਂ ਕਾਲਸ ਆ ਰਹੀਆਂ ਹੈ ਜੀ।
ਮਤਲਬ ਅਕਾਲ ਤਖਤ ਸਾਹਿਬ ਤੋਂ ਇੱਕ ਐਲਾਨ ਹੋਇਆ ਸੀਗਾ ਕਿ ਸਾਰੇ ਜਿਹੜੇ ਨੇ ਇੱਕ ਝੰਡੇ ਥੱਲੇ ਇਕੱਠੇ ਹੋਣ, ਚਾਹੇ ਉਹ ਬਾਗੀ ਨੇ ਜਾਂ ਦਾਗੀ ਨੇ, ਸਾਰੇ ਸ਼੍ਰੋਮਣੀ ਅਕਾਲੀ ਦਲ ਜੋ ਖੇਤਰੀ ਹੈ ਉਸ ਨੂੰ ਮਜ਼ਬੂਤ ਕਰੀਏ।
ਮੁਕਤਸਰ ਦੀ ਰਾ-
ਦੇਖੋ ਜੀ, ਜਿਹੜਾ ਅਕਾਲੀ ਦਲ ਹੈ ਉਹਨੇ ਜਥੇਦਾਰ ਸਾਹਿਬ ਦੀ ਜਿਹੜੀ ਗੱਲ ਸੀ, ਸੱਤ ਮੈਂਬਰੀ ਕਮੇਟੀ ਨਹੀਂ ਉਹ ਮੰਨਦੇ, ਹੋਰ ਕੀ ਮੰਨਣਗੇ ਅਕਾਲ ਤਖਤ ਸਾਹਿਬ ਦਾ ਹੁਕਮ?
ਚਲੋ,
ਬਾਗੀ ਤੁਹਾਡਾ ਫਿਰ ਨਾਰਾਜ਼ ਰਹਿੰਦਾ ਪਿਆ ਉਹਨਾਂ ਤੋਂ।
ਉਹ ਤਾਂ ਹੈ ਹੀ, ਜਦੋਂ ਸੱਤ ਮੈਂਬਰੀ ਕਮੇਟੀ ਨੂੰ ਨਹੀਂ ਉਹ ਮੰਨਦੇ, ਅਕਾਲ ਤਖਤ ਸਾਹਿਬ ਦਾ ਹੁਕਮ ਹੀ ਨਹੀਂ ਮੰਨਦੇ ਉਹ, ਫਿਰ ਅੱਗੇ ਤਾਂ ਰਹੀ ਕੁਛ ਨਹੀਂ ਗਿਆ ਜੀ।
ਇੱਕ ਗੱਲ ਸਵਾਲ ਹੈ ਜੀ ਕਿ ਹੁਣ ਪਾਰਟੀ ਬਣ ਗਈ ਹੈ, ਪਾਰਟੀ ਚੱਲਦੀ ਹੈ, ਮ- ਮਾਘੀ ਦੇ ਮੇਲੇ ਦੇ ਦੌਰਾਨ ਤੁਹਾਡੀ ਕਨਵੈਨਸ਼ਨ ਹੋਈ ਹੈ, ਉਦੋਂ ਤੁਸੀਂ ਐਲਾਨ ਕੀਤਾ ਹੈ, ਮਗਰ ਉਸ ਮੇਲੇ ਦੀ ਬਾਰ-ਬਾਰ ਇਹ ਗੱਲ ਕੀਤੀ ਜਾ ਰਹੀ ਕਿ ਉਹਦੇ ਚ ਸੰਗਤ ਨਹੀਂ ਪਹੁੰਚੀ ਸੀਗੀ, ਸੱਤ ਅੱਠ ਸੌ ਬੰਦਾ ਸੀਗਾ।
ਹੂੰ
ਇਹ ਵਿਰੋਧੀ ਕਹਿ ਰਹੇ ਹੈ।
ਬਾਈ ਜੀ, ਸੱਤ ਹਜ਼ਾਰ ਕੁਰਸੀ ਸੀ, ਸੱਤ ਹਜ਼ਾਰ ਕੁਰਸੀ ਲੱਗੀ ਸੀ, ਇੱਕ ਵੀ ਕੁਰਸੀ ਵਿਹਲੀ ਨਹੀਂ ਸੀ, ਸੰਗਤ ਖੜੀ ਸੀ।
ਠੀਕ ਹੈ।
ਕਹੀ ਜੀ ਗੱਲ ਹੈ ਜੀ।
ਕਿਉਂ ਜੇ ਸਵਾਲ?
ਅੱਜ ਸਾਡੀ ਮੀਟਿੰਗ ਵੀ ਹੈ ਜੀ, ਸਾਨੂੰ ਸਟਾਰਟ ਹੋ ਗਈ ਜੀ, ਪਾਰਟੀ ਦੀ ਸ਼ੁਰੂਆਤ ਹੋ ਗਈ ਅਰਦਾਸ ਬੇਨਤੀ ਕਰਨ ਤੋਂ ਬਾਅਦ, ਕੀ ਕਹੋਗੇ ਤੁਸੀਂ?
ਅਸੀਂ ਤੇ ਗੁਰੂ ਸਾਹਿਬ ਦਾ ਕੋਟਾਨਕੋਟ ਸ਼ੁਕਰ ਕਰਦੇ ਹਾਂ ਜੀ, ਉਹਨਾਂ ਨੇ ਸਾਨੂੰ ਇਸ ਰਸਤੇ ਤੋਰਿਆ ਸੀ ਨਾ, ਅਸੀਂ ਤੇ ਕੋਈ ਰਾਜਨੀਤਿਕ ਨਹੀਂ। ਇਹ ਸੰਗਤਾਂ ਦੀ ਮੰਗ ਸੀ ਕਿ ਕਿ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀ ਅਗਵਾਈ ਖੁਦ ਕਰਨੀ ਚਾਹੀਦੀ ਹੈ, ਤੇ ਅਸੀਂ ਇਹ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ, ਸਾਰੇ ਸਾਰੀਆਂ ਜਾਤ ਪਾਤ ਧਰਮ ਮਜ਼ਹਬ ਤੋਂ ਉੱਪਰ ਉੱਠ ਕੇ ਆਪਾਂ ਇਹ ਪੰਜਾਬ ਜੋ ਸਾਡਾ ਬਹੁਤ ਕਿਸੇ ਵੇਲੇ ਦਾ ਬਹੁਤ ਉੱਚਾ ਨਾਂ ਸੀ ਸਾਰੇ ਹਿੰਦੁਸਤਾਨ 'ਚ, ਤੇ ਤੇ ਹੁਣ ਅਸੀਂ ਬਹੁਤ ਪਛੜ ਚੁੱਕੇ ਹਾਂ ਸਾਰੇ ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ, ਵਿੱਦਿਅਕ ਤੌਰ ਤੇ, ਸਿਹਤ ਪੱਖੋਂ। ਇਸ ਕਰਕੇ ਆਪਾਂ ਸਾਰੇ ਜਣੇ ਰਲ ਮਿਲ ਕੇ ਹੰਭਲਾ ਮਾਰੀਏ ਤੇ ਇਹਨੂੰ ਇਹਦੀ ਮੁੜ ਕੇ ਆਨ ਸ਼ਾਨ ਜੋ ਪੰਜਾਬ ਦੀ ਸੀ ਉਹਨੂੰ ਬਹਾਲ ਕਰੀਏ।
ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ ਸੀਗਾ ਜੀ ਕਿ ਸਾਰੀਆਂ ਪਾਰਟੀਆਂ ਅਹ ਆਪਣਾ ਆਪਣਾ ਬੋਰੀਆ ਬਿਸਤਰਾ ਸਮੇਟ ਲੈਣ ਤੇ ਅਕਾਲੀ ਦਲ ਨੂੰ ਪ੍ਰਮੋਟ ਕੀਤਾ ਜਾਏ, ਪਰ ਅਕਾਲੀ ਦਲ ਨੂੰ ਸੁਦ੍ਰਿੜ ਕੀਤਾ ਜਾਏ। ਫਿਰ ਵੀ ਅਸੀਂ ਅਕਾਲੀ ਦਲ ਵਾਰਸ ਪੰਜਾਬ ਵੱਖਰਾ ਕਰ ਰਹੇ ਹਾਂ।
ਨਹੀਂ, ਇਹ ਜੀ ਮੇਰਾ ਖਿਆਲ ਹੈ ਕਿ ਅਕਾਲ ਤਖਤ ਸਾਹਿਬ ਨੇ ਜਦੋਂ ਇਸ ਚੀਜ਼ ਨੂੰ ਮਸਲੇ ਨੂੰ ਲਿਆ ਸੀ, ਉਦੋਂ ਦੂਜੀਆਂ ਧਿਰਾਂ ਨੂੰ ਉਹਨਾਂ ਨੇ ਕਿਸੇ ਨੂੰ ਵੀ ਕੰਸੀਡਰ ਨਹੀਂ ਕੀਤਾ। ਇਸ ਕਰਕੇ ਉਹ ਉਹ ਦੋ ਧਿਰਾਂ ਸੀ ਜਿਨ੍ਹਾਂ ਨੂੰ ਜਿਨ੍ਹਾਂ ਵਾਸਤੇ ਉਹਨਾਂ ਨੇ ਇਹ ਕਿਹਾ ਸੀ ਕਿ ਉਹ ਬਾਗੀ ਔਰ ਦਾਗੀ ਜਿਹੜੇ ਇਕੱਠੇ ਹੋਣ। ਤੇ ਮੇਰਾ ਖਿਆਲ ਹੈ ਕਿ ਉਹਨਾਂ ਨੇ ਇੱਕ ਇਹ ਵੀ ਕਿਹਾ ਸੀ ਕਿ ਉਹ ਆਪਣਾ ਨੈਤਿਕ ਅਧਿਕਾਰ ਵੀ ਗਵਾ ਚੁੱਕੇ ਆ ਕਿ ਲੋਕਾਂ ਦੀ ਅਗਵਾਈ ਕਰਨ ਦਾ ਉਹਦੇ 'ਚ। ਤੇ ਬਾਕੀ ਜੋ ਅਕਾਲ ਤਖਤ ਨੇ ਉਹਨਾਂ ਨੂੰ ਹੁਕਮ ਲਾਇਆ ਸੀ, ਉਹ ਹੁਕਮ ਤੋਂ ਵੀ ਭਗੌੜੇ ਹੋ ਗਏ। ਤੇ ਸੰਗਤਾਂ ਦੇ ਮਨ 'ਚ ਤੇ ਪਹਿਲਾਂ ਵੀ ਬੜਾ ਰੋਸ ਸੀ ਕਿ ਜੋ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਸਜ਼ਾ ਲਾਈ ਉਹ ਬਹੁਤ ਥੋੜ੍ਹੀ ਹੈ, ਪਰ ਉਹ ਉਹ ਵੀ ਨਹੀਂ ਉਹ ਭੁਗਤ ਕੇ ਰਾਜੀ, ਉਹ ਉਸ ਉੱਤੇ ਵੀ ਨਹੀਂ ਟਿਕ ਕੇ ਰਾਜੀ, ਉਹ ਅਕਾਲ ਤਖਤ ਨੂੰ ਚੈਲੰਜ ਕਰ ਰਿਹਾ ਦਿਨ ਬ ਦਿਨ। ਮੇਰਾ ਖਿਆਲ ਹੈ ਕਿ ਹੁਣ ਉਹ ਉਹ ਮਾਮਲਾ ਖਤਮ ਹੋ ਚੁੱਕਾ ਹੈ। ਹੁਣ ਲੋਕ ਜਿਹੜੇ ਆ, ਅਸੀਂ ਅਕਾਲ ਤਖਤ ਤੋਂ ਭਗੌ ਇਹ ਉਹਦੇ ਉਹਦੇ ਹਮੇਸ਼ਾ ਉਹਨਾਂ ਦੇ ਆਦਰ ਆਨ ਸ਼ਾਨ ਲਈ ਅਸੀਂ ਕੰਮ ਕਰਾਂਗੇ। ਬਾਕੀ ਇਹ ਚੀਜ਼ ਹੈ ਕਿ ਅਸੀਂ ਅਜੇ ਸ਼ੁਰੂਆਤ ਕਰਨ ਜਾ ਰਹੇ ਹਾਂ, ਲੋਕਾਂ ਦਾ ਬਹੁਤ ਵੱਡਾ ਸਹਿਯੋਗ ਆ ਤੇ ਅਸੀਂ ਪੰਥ ਪੰਜਾਬ ਨੂੰ ਚੜ੍ਹਦੀ ਕਲਾ 'ਚ ਵੇਖਣਾ ਚਾਹੁੰਦੇ ਹਾਂ। ਤੇ ਉਹਦੇ
ਅੱਛਾ, ਪਾਰਟੀ ਦਾ ਗਠਨ ਵੀ ਹੋਣਾ ਜੀ, ਪਰ- ਗਠਨ ਤਾਂ ਹੋ ਗਿਆ, ਪਾਰਟੀ ਦੇ ਮੈਂਬਰਸ਼ਿਪ ਅਹੁਦੇਦਾਰ ਉਹਨਾਂ ਦੀ ਕਿੰਨਾ ਕਿੰਨਾ ਨੂੰ ਮਤਲਬ ਚੋਣ ਕਿਤਨਾ ਕਰ ਰਹੇ ਹੋ? ਸੰਵਿਧਾਨ ਸੰਵਿਧਾਨ ਕੀ ਹੋਏਗਾ ਇਹਦਾ, ਕੀ- ਕਦੋਂ ਤੱਕ ਤੁਹਾਡਾ ਹੋ ਜਾਏਗਾ?
ਇਹ ਜਿਹੜੀ ਸਾਡੀ ਸੱਤ ਮੈਂਬਰੀ ਐਡਵਾਈਜ਼ਰੀ ਕਮੇਟੀ, ਉਹਨੇ ਉਹਨੂੰ ਉਹਦੀ ਡਿਊਟੀ ਲਾਈ ਸੰਵਿਧਾਨ ਘੜਨ ਦੀ ਔਰ ਏਜੰਡਾ ਪੰਜਾਬ ਵਾਸਤੇ ਅਸੀਂ ਕੀ ਕੀ ਕੰਮ ਕੀਤੇ ਜਾਣੇ ਚਾਹੀਦੇ ਪਹਿਲ ਦੇ ਆਧਾਰ ਤੇ, ਉਹਨਾਂ ਵਾਸਤੇ ਉਹ ਬਣਾਈ ਹੋਈ ਹੈ। ਦੂਸਰਾ, ਅਸੀਂ ਅੱਜ ਤੋਂ ਮੀਟਿੰਗ ਕਰਨ ਜਾ ਰਹੇ ਹਾਂ, ਉਸ ਤੋਂ ਬਾਅਦ ਅਸੀਂ ਮੈਂਬਰਸ਼ਿਪ ਸ਼ੁਰੂ ਕਰ ਰਹੇ ਹਾਂ ਤੇ ਮੈਂਬਰਸ਼ਿਪ ਤੋਂ ਅਸੀਂ ਥੱਲਿਓਂ ਹੀ ਲੋਕਾਂ ਦੇ ਜਿਹੜਾ ਮੈਂਬਰਾਂ ਦਾ ਸੁਝਾਅ ਦੇ ਅਨੁਸਾਰ ਹੀ ਕੌਣ ਉਹਦਾ ਜ਼ਿਲ੍ਹੇ ਦਾ ਜਥੇਦਾਰ ਹੋਣਾ ਚਾਹੀਦਾ, ਕੌਣ ਪੰਜਾਬ ਦਾ ਹੋਣਾ ਚਾਹੀਦਾ, ਇਹ ਸਾਰੀਆਂ ਚੀਜ਼ਾਂ, ਬਲਾਕ ਦਾ ਕੌਣ ਹੋਣਾ ਚਾਹੀਦਾ, ਉਹ ਉਹ 'ਚੋਂ ਹੀ ਅਸੀਂ ਲਿਆਵਾਂਗੇ ਕੱਢ ਕੇ।
ਭਾਈ ਅੰਮ੍ਰਿਤਪਾਲ ਸਿੰਘ ਜੀ ਤਾਂ ਉਹਨਾਂ ਦੇ ਤੇ ਇੱਕ ਹੋਰ ਕੇਸ ਪੈ ਗਿਆ, ਉਹਨਾਂ ਨੂੰ ਫਿਰ ਹੋਰ ਜ਼ਿਆਦਾ ਉਹਨਾਂ ਤੇ ਅਹ, ਉਹ ਲੱਗ ਗਈ ਹੈ ਬੰਦਿਸ਼ ਜਾਂ ਕਿਹੜਾ ਐਕਟ ਲਾ ਦਿੱਤਾ ਉਹਨਾਂ ਨੇ ਦੁਬਾਰਾ, ਯੂਪੀਏ ਜੋ ਵੀ ਹੈ।
ਹਾਂ ਹਾਂਜੀ ਹਾਂਜੀ।
ਹੁਣ ਉਹਨਾਂ ਦਾ ਤੇ ਉਹ ਤਾਂ ਫਿਰ ਅਜੇ ਉੱਥੇ ਹੀ ਨੇ, ਉਹਨਾਂ ਨੂੰ ਤੁਸੀਂ ਅਗਵਾਈ ਵੀ ਦਿੱਤੀ ਹੈ ਪਾਰਟੀ ਦੀ।
ਨਹੀਂ, ਠੀਕ ਹੈ ਕਿ ਜੀ ਇਹ ਲੋ ਸੰਗਤਾਂ ਦੀ ਇੱਕ ਉਹਨਾਂ ਨੂੰ ਉਹਨਾਂ ਪ੍ਰਤੀ ਸਤਿਕਾਰ ਆ, ਬਾਕੀ ਅਗਵਾਈ ਦੀ ਕੋਈ ਗੱਲ ਨਹੀਂ, ਅਗਵਾਈ ਸੰਗਤਾਂ ਖੁਦ ਹੀ ਕਰਨਗੀਆਂ। ਅਸੀਂ ਸਾਰੇ ਜਣੇ ਰਲ ਮਿਲ ਕੇ, ਉਹ ਤਾਂ ਦੋ ਸਾਲ ਤੋਂ ਬਾਹਰ ਹੈ, ਉਹ ਤੋਂ ਬਾਅਦ ਚ ਅਸੀਂ ਸਾਰੇ ਜੋ ਸੰਗਤਾਂ ਦੇ ਸਹਿਯੋਗ ਨਾਲ ਅੱਗੇ ਚੱਲ ਰਹੇ ਹਾਂ, ਇੱਦਾਂ ਹੀ ਅਸੀਂ ਚੱਲਦੇ ਰਵਾਂਗੇ, ਕੋਈ ਗੱਲ ਨਹੀਂ। ਉਹ ਗੁਰੂ ਸਾਹਿਬ ਦੇ ਚਰਨ ਚ ਅਰਦਾਸ ਹੈ ਕਿ ਸਾਡੇ ਸਮੂਹ ਬੰਦੀ ਸਿੰਘਾਂ ਨੂੰ ਤੁਸੀਂ ਬੰਦ ਰਿਹਾਅ ਵੀ ਕਰਾਓ ਤੇ ਬਾਕੀ ਉਹ ਕਰਨਗੇ, ਠੀਕ ਹੈ, ਕੋਈ ਨਹੀਂ। ਬਾਕੀ ਅਸੀਂ ਸਾਰੇ ਜਣੇ ਰਲ ਮਿਲ ਕੇ ਪੰਜਾਬ ਨੂੰ, ਅੰਮ੍ਰਿਤਪਾਲ ਨਹੀਂ ਹੈ ਤੇ ਅਸੀਂ ਪੰਜਾਬ ਨੂੰ ਇੱਦਾਂ ਨਹੀਂ ਛੱਡ ਸਕਦੇ, ਅਸੀਂ ਪੰਜਾਬ ਨੂੰ ਨਾਲ ਅੱਗੇ ਵਧਾਵਾਂਗੇ।
ਸਮਰਥਨ ਕਿੰਨਾ ਕੁ ਮਿਲ ਰਿਹਾ?
ਬਹੁਤ ਜੀ ਬਹੁਤ, ਜਿੱਥੇ ਵੀ ਜਾਈਦਾ ਇਹ ਲੋਕਾਂ ਦੇ ਸਮਰਥਨ ਦੀ ਵਜ੍ਹਾ ਨਾਲ ਹੀ ਅਸੀਂ ਅੱਗੇ ਚੱਲ ਰਹੇ ਹਾਂ, ਤੇ ਇਹ ਰਾਜਨੀਤਿਕ ਤਰ੍ਹਾਂ ਅਸੀਂ ਤੇ ਇੱਕ ਗੁਰੂ ਸਾਹਿਬ ਦਾ ਓਟ ਆਸਰਾ, ਸੰਗਤਾਂ ਦੇ ਸਹਿਯੋਗ ਨਾਲ, ਸਾਡੇ ਕੋਲ ਤਾਂ ਨਾ ਕੋਈ ਧੰਨ ਆ ਨਾ ਕੋਈ ਇਹੋ ਜਿਹਾ ਹੋਰ ਸਾਧਨ ਆ, ਅਸੀਂ ਤੇ ਉਹਨਾਂ ਦੇ ਸਹਿਯੋਗ ਪਿਆਰ ਪਿਆਰ ਹੀ ਹੈ ਜੀ, ਪਿਆਰ ਦੇ। ਠੀਕ ਹੈ ਜੀ।
ਅਕਾਲੀ ਦਲ ਵਾਰਸ ਪੰਜਾਬ ਦੀ ਸੀਨੀਅਰ ਲੀਡਰਸ਼ਿਪ ਪਾਰਟੀ ਦਾ ਐਲਾਨ ਕਰਨ ਤੋਂ ਬਾਅਦ ਪਹਿਲੀ ਵਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਈ ਹੈ। ਜੇਲ੍ਹ 'ਚ ਬੰਦ ਬੰਦੀ ਸਿੰਘਾਂ, ਨਜ਼ਰਬੰਦ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਅਰਦਾਸ ਕੀਤੀ ਹੈ ਔਰ ਇਸ ਪਾਰਟੀ ਦੀ ਚੜ੍ਹਦੀ ਕਲਾ ਲਈ ਇਹ ਵੀ ਅਰਦਾਸ ਕੀਤੀ ਹੈ। ਬਾਪੂ Tarsem Singh ਜਿਹੜੇ ਕਿ ਪਾਰਟੀ ਨੂੰ ਚਲਾ ਰਹੇ ਨੇ, ਉਹਨਾਂ ਦਾ ਵੀ ਇਹ ਕਹਿਣਾ ਹੈ ਕਿ ਅਸੀਂ ਹੁਣ ਇਹ ਪਾਰਟੀ ਦੇ ਜਿਹੜਾ ਪਾਰਟੀ ਦਾ ਗਠਨ ਕੀਤਾ ਗਿਆ ਹੈ, ਉਹਦੇ ਵਿੱਚ ਜਿਹੜੇ ਅਹੁਦੇਦਾਰ ਨੇ, ਉਹਦੇ ਵਿੱਚ ਕਿਸ ਕਿਸ ਨੂੰ ਮੈਂਬਰਸ਼ਿਪ ਦੇਣੀ ਹੈ, ਕਿਸ ਤਰ੍ਹਾਂ ਦਾ ਸੰਵਿਧਾਨ ਹੋਏਗਾ, ਉਹ ਸੰਗਤਾਂ ਦੀ ਰਾਏ ਲੈ ਕੇ ਹੀ ਉਹਨੂੰ ਕਰਾਂਗੇ। ਹੁਣ ਇਸ ਤੋਂ ਬਾਅਦ ਉਹਨਾਂ ਦੀ ਇੱਕ ਮੀਟਿੰਗ ਭਾਈ ਗੁਰਦਾਸ ਹਾਲ ਹੋ ਰਹੀ ਹੈ। ਉਸ ਮੀਟਿੰਗ ਤੋਂ ਬਾਅਦ ਇਹਦਾ ਫੈਸਲਾ ਕੀ ਲਿਆ ਜਾਂਦਾ ਹੈ, ਉਸ ਤੋਂ ਬਾਅਦ ਅਹੁਦੇਦਾਰਾਂ ਨੂੰ ਕੀ ਕੀ ਨਿਯੁਕਤੀਆਂ ਦਿੱਤੀਆਂ ਜਾਂਦੀਆਂ ਨੇ, ਇਹ ਪਤਾ ਚੱਲ ਜਾਏਗਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।